ਇਹ ਪਰਿਵਾਰ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਚੱਲ ਰਿਹਾ ਸੀ, ਤਾਂ ਜਦੋਂ ਮੇਰੇ ਨਾਲ ਚੱਲਣ ਦੀ ਇਹਨਾਂ ਕਿਹਾ ਵੀ ਆਪਾਂ ਆਮ ਆਦਮੀ ਪਾਰਟੀ ਨਾਲ ਚੱਲਣਾ ਹੈ, ਉਸੇ ਸਬੰਧ 'ਚ ਅੱਜ ਜਿਹੜੀ ਮੀਟਿੰਗ ਹੈ ਦਾ ਵੀ ਛੋਟੇ ਵੀਰ ਹੀਰਾ ਸਿੰਘ ਦੇ ਗ੍ਰਹਿ ਵਿਖੇ ਹੋਈ ਆ।
ਤਾਂ ਸਾਰੀ ਸੰਗਤ ਦਾ ਧੰਨਵਾਦ, ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਵੱਡੀ ਲੀਡ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸਾਡੀ ਇੱਕ ਆਮ ਆਦਮੀ ਪਾਰਟੀ ਦਾ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੜੇ ਚਿਰ ਤੋਂ, ਘੱਟ ਤੋਂ ਘੱਟ ਪੰਜਾਹ ਸਾਲ ਤੋਂ ਪਹਿਲਾਂ ਕਾਂਗਰਸ ਦੇ ਨਾਲ ਜੁੜੇ ਸੀ ਤੇ ਸਾਨੂੰ ਉਹਨਾਂ ਨਾਲੋਂ ਮਤਲਬ ਉਹ ਸਾਨੂੰ ਰਿਸਪੌਂਸ ਨਹੀਂ ਮਿਲਿਆ ਜੋ ਸਾਨੂੰ ਚਾਹੀਦਾ ਸੀ। ਅਸੀਂ ਇਸ ਕਰਕੇ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ ਤੇ ਸਾਨੂੰ ਬਹੁਤ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਸਾਡਾ ਉਹਨਾਂ ਨੇ ਮਾਣ ਸਤਿਕਾਰ ਕੀਤਾ। ਅਸੀਂ ਉਹਨਾਂ ਨਾਲ ਰਲ ਕੇ ਆਪਾਂ ਕੰਮ ਕਰਨਾ ਚਾਹੁੰਦੇ, ਸੇਵਾ ਕਰਨਾ ਚਾਹੁੰਦੇ ਹਾਂ।
ਕੀ
ਪ੍ਰੋ ਤੀਹ ਤੀਹ ਪਰਿਵਾਰ ਜੁੜੇ ਆ ਜੀ ਸਾਡੇ ਨਾਲ, ਸ਼ਾਮਲ ਹੋਏ ਆ ਜੀ।
ਘੱਟ ਤੋਂ ਘੱਟ ਪੱਚੀ ਤੀਹ ਪਰਿਵਾਰ ਜਿਹੜੇ ਅੱਜ ਆਮ ਪਾਰਟੀ ਸ਼ਾਮਲ ਹੋਏ ਜੀ ਕਾਂਗਰਸ ਨਾਲੋਂ, ਅਕਾਲੀਆਂ ਨਾਲੋਂ ਟੁੱਟ ਕੇ।
ਸਰ ਕੀ ਵਧੀਆ ਤੁਹਾਨੂੰ ਕੀ ਲੱਗਾ ਹੈ ਜੀ?
ਸਾਨੂੰ ਇਹਨਾਂ ਦੇ ਕੰਮ ਬਹੁਤ ਵਧੀਆ ਚੰਗੇ ਲੱਗੇ ਆ ਜੀ। ਅਸੀਂ ਬੜੇ ਪੁਰਾਣੇ ਇਹਨਾਂ ਦੀਆਂ ਨੀਤੀਆਂ ਵੇਂਹਦੇ ਰਹੇ ਕਾਂਗਰਸ ਅਕਾਲੀ ਪਾਰਟੀ ਦੀਆਂ, ਸਾਨੂੰ ਨਹੀਂ ਚੰਗੀਆਂ ਲੱਗੀਆਂ ਤੇ ਉਸ ਤੋਂ ਬਾਅਦ ਸਾਨੂੰ ਆਮ ਆਦਮੀ ਪਾਰਟੀ ਦੀ ਸਰ ਵਧੀਆ ਲੱਗਾ ਸਾਨੂੰ ਤੇ ਅਸੀਂ ਇਹਨਾਂ ਸ਼ਾਮਲ ਹੋਏ ਆ ਜੀ।
ਸਰ, ਆਉਣ ਵਾਲੇ ਸਮੇਂ 'ਚ ਫਿਰ ਪੂਰੇ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਚੱਲੋਗੇ ਆਮ ਪਾਰਟੀ ਨਾਲ?
ਬਿਲਕੁਲ ਜੀ, ਆਉਣ ਵਾਲੇ ਸਮੇਂ 'ਚ ਅਸੀਂ ਚੰਗੀ ਦਤਾਰ ਤੇ ਜਿਤਾਵਾਂਗੇ ਜੀ, ਵਧੀਆ ਤਰੀਕੇ ਨਾਲ ਵੀ ਵਧੀਆ ਲੀਡ ਤੇ ਲੈ ਕੇ ਜਾਵਾਂਗੇ ਜੀ।
ਜਿੱਥੇ ਆਮ ਪਾਰਟੀ ਦਾ ਪਸੀਨਾ ਡੋਲੇਗਾ, ਉੱਥੇ ਅਸੀਂ ਖੂਨ ਡੋਲਾਂਗੇ ਜੀ।
ਕਾਂਗਰਸ ਖੂਨ ਡੁੱਲੇਗਾ ਜੀ।
ਅੱਜ ਪਿੰਡ ਸਿੰਘਪੁਰਾ 'ਚ ਹੀਰਾ ਸਿੰਘ ਜਿਹੜੇ ਇਹਦਾ ਸਾਰਾ ਪਰਿਵਾਰ ਐਸੀ ਭਾਈਚਾਰਾ ਜਿਹੜਾ ਪਿਛਲੇ ਪੰਜਾਹ ਸਾਲ ਤੋਂ ਕਾਂਗਰਸ ਦੇ ਨਾਲ ਸੀਗਾ ਚੱਲਦਾ, ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ ਤੇ ਆਮ ਆਦਮੀ ਪਾਰਟੀ 'ਚ ਰਹਿ ਕੇ ਸੇਵਾ ਕਰਨੀ ਹੈ। ਇਹਨਾਂ ਨੇ ਆਉਣ ਤੋਂ ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਲਿਆਂਦਾ, ਸੁਖਮਨੀ ਸਾਹਿਬ ਕਰਾਇਆ, ਅਰਦਾਸ ਬੇਨਤੀ ਕਰਕੇ। ਤਾਂ ਮੈਨੂੰ ਲੱਗਦਾ ਜਦੋਂ ਬੰਦਾ ਇੰਨੀ ਵੱਡੀ ਗੱਲ ਕਰ ਜੇ ਤਾਂ ਮਗਰ ਸ਼ੱਕ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਤੇ ਇਹ ਬੜਾ ਵੱਡਾ ਮੈਨੂੰ ਬੜਾ ਫਖਰ, ਬੜਾ ਮਾਣ ਮਹਿਸੂਸ ਹੋਇਆ ਕਿ ਲੋਕੀ ਜਿਹੜੇ ਆਮ ਆਦਮੀ ਪਾਰਟੀ ਨਾਲ, ਕੱਲਾ ਸਿੰਘਪੁਰ ਨਹੀਂ ਸਾਰੇ ਪੰਜਾਬ 'ਚ ਹੀ ਲੋਕ ਐਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ।
ਸਰ, ਕਿੰਨੇ ਕੁ ਪਰਿਵਾਰ ਜਿਹੜੇ ਅੱਜ ਸ਼ਾਮਲ ਹੋਏ?
ਮੇਰੇ ਖਿਆਲ ਪੱਚੀ ਤੀਹ ਤੀਹ ਕੁ ਪਰਿਵਾਰ ਹੋਣਗੇ, ਤੀਹ ਕੁ ਪਰਿਵਾਰ ਜਿਹੜੇ ਨੇ ਅੱਜ ਪੱਚੀ ਤੀਹ ਪਰਿਵਾਰ ਕਹਿੰਦੇ ਜਿਹੜੇ ਅੱਜ ਕਾਂਗਰਸ ਨੂੰ ਛੱਡ ਕੇ।
ਜੀ ਬਿਲਕੁਲ ਜੀ। ਆਮ ਆਦਮੀ ਪਾਰਟੀ ਔਰ ਸਰ ਕ- ਕਾਂਗਰਸ ਪਾਰਟੀ ਦਾ ਅਲਾਈਅੰਸ ਹੋਣ ਜਾ ਰਿਹਾ ਔਰ ਬੀਜੇਪੀ ਔਰ ਅਕਾਲੀ ਦਲ ਦੇ ਕੀ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ, ਜਿਹੜਾ ਅਲਾਇੰਸ ਦੀ ਗੱਲ ਆ ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀ, ਉਹਦੇ 'ਚ ਉੱਪਰ ਲੈਵਲ ਦੀ ਗੱਲ ਹੈ, ਜੋ ਵੀ ਹਾਈ ਕਮਾਂਡ ਦਾ ਫੈਸਲਾ ਆਏਗਾ ਸਾਨੂੰ ਮਨਜ਼ੂਰ ਹੈ।
ਸਰ, ਇੱਕ ਗਿਆਨੀ ਹਰਪ੍ਰੀਤ ਸਿੰਘ ਨੇ ਭਾਈ ਕਾਉਂਕੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਦੋਸ਼ੀ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕੀ ਕਹਿਣਾ ਚਾਹੁੰਦੇ?
ਵੇਖੋ, ਜਿਹੜਾ ਗੁਰਦੇਵ ਸਿੰਘ ਕੌਂਕੇ ਜਥੇਦਾਰ ਅਕਾਲ ਤਖਤ ਸਾਹਿਬ ਸੀਗੇ, ਉਦੋਂ ਬੜੀ ਉਹਨੂੰ ਬੇਰਹਿਮੀ ਨਾਲ ਜਿਹੜਾ ਉਹਨੂੰ ਕਤਲ ਕੀਤਾ ਗਿਆ। ਉਸ ਵੇਲੇ ਦੇ ਜਿਹੜੇ ਪੁਲਿਸ ਅਫਸਰ ਸੀਗੇ ਜਾਂ ਡੀਜੀਪੀ ਲੱਗਿਆ ਰਿਹਾ, ਲਗਭਗ ਤੀਹ ਸਾਲ ਉਹਦੇ ਜਿਹੜੀ ਫਾਈਲ ਸੀਗੀ ਕਤਲ ਦੀ ਉਹ ਦੱਬੀ ਰਹੀ। ਬਦਕਿਸਮਤੀ ਨਾਲ ਕਹਿਣਾ ਪੈਂਦਾ ਕਿ ਅਕਾਲੀ ਦਲ ਦੀ ਸਰਕਾਰ ਹੋਣ ਕਰਕੇ ਉਹ ਫਾਈਲ ਜਿਹੜੀ ਆ ਉਹ ਘੱਟਿਆਂ 'ਚ ਰੁਲਦੀ ਰਹੀ। ਤਾਂ ਚਾਹੀਦਾ ਸੀਗਾ ਅਕਾਲੀ ਦਲ ਨੂੰ ਕਿ ਜਦੋਂ ਜੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੰਨੀ ਬੇਰਹਿਮੀ ਨਾਲ ਕਤਲ ਕੀਤਾ ਗਿਆ, ਉਹਨਾਂ ਦੀਆਂ ਫਾਈਲਾਂ ਕਿਉਂ ਰੁਲਦੀਆਂ ਰਹੀਆਂ? ਜਿਹੜੇ ਅਫਸਰਾਂ ਦਾ ਕਸੂਰਵਾਰ ਸੀਗੇ ਉਹਨਾਂ ਅਫਸਰਾਂ ਨੂੰ ਬੜੇ ਵੱਡੇ ਅਹੁਦਿਆਂ ਤੇ ਅਕਾਲੀ ਦਲ ਨੇ ਬਿਠਾ ਕੇ ਰੱਖਿਆ। ਜੇ ਸੁਖਬੀਰ ਸਿੰਘ ਬਾਦਲ ਅੱਜ ਇਹ ਕਹੇ ਕਿ ਮੈਨੂੰ ਮਾਫੀ ਦਿੱਤੀ ਜਾਵੇ ਜੇ ਸਾਡੀ ਸਰਕਾਰ 'ਚ ਕੋਈ ਗਲਤੀ ਹੋ ਗਈ ਹੈ, ਤਾਂ ਐਡੀਆਂ ਗਲਤੀਆਂ ਦੀ ਮੇਰੇ ਖਿਆਲ ਸਿੱਖ ਕੌਮ ਨੇ ਉਹਨੂੰ ਮਾਫੀ ਦੇਣੀ ਨੀ ਗੀ, ਨਾ ਉਹਨੂੰ ਦੇਣ ਯੋਗ ਹੀ ਇਹਨਾਂ ਕੀਤਾ। ਜਦੋਂ ਤੁਹਾਡੇ ਕੋਲ ਗ੍ਰਹਿ ਵਿਭਾਗ, ਤੁਹਾਡੇ ਕੋਲ ਮੁੱਖ ਮੰਤਰੀ ਤੁਸੀਂ, ਤਾਂ ਇਹਨਾਂ ਲੋਕਾਂ ਨੂੰ ਜਿਹੜੇ ਤੁਹਾਡੇ ਜਥੇਦਾਰ ਸੀਗੇ ਇਹਨਾਂ ਨੂੰ ਇਨਸਾਫ ਕਦੋਂ ਮਿਲਣਾ ਸੀ? ਆਮ ਆਦਮੀ ਪਾਰਟੀ ਲੱਗੀ ਹੈ, ਜਿਹੜਾ ਸਾਹਮਣੇ ਆਈ ਆ ਇਹਦੀ ਇਨਕੁਆਇਰੀ ਹੋਣੀ ਆ, ਜਿਹੜੇ ਬਣਦੀ ਇਹਨਾਂ ਨੂੰ ਸਜ਼ਾ, ਜਿਹੜੇ ਹੈਗੇ ਨੇ ਅਫਸਰ ਉਹਨਾਂ ਨੂੰ ਬਿਲਕੁਲ ਸਜ਼ਾ ਮਿਲਦੀ।
ਸਰ, ਲੱਗਦਾ ਕਿ ਪਰਿਵਾਰ ਨੂੰ ਇਨਸਾਫ ਮਿਲੇਗਾ ਆਮ ਆਦਮੀ ਪਾਰਟੀ ਕੋਲੋਂ?
ਬਿਲਕੁਲ ਮਿਲੇਗਾ, ਕਿਉਂ ਨਹੀਂ ਮਿਲੇਗਾ? ਆਮ ਆਦਮੀ ਪਾਰਟੀ ਦਾ ਕੰਮ ਕੀ ਇਨਸਾਫ ਹੀ ਤਾਂ ਦੇਣਾ। ਦੋ ਹਜ਼ਾਰ ਚੌਵੀ ਦੀਆਂ ਬਿਲਕੁਲ ਅਲਾਇੰਸ ਨਹੀਂ ਵੀ ਹੁੰਦਾ, ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜੀ ਤਿਆਰੀ ਹੈ ਸਾਡੀ ਚੱਲ ਰਹੀ ਹੈ। ਆਮ ਆਦਮੀ ਪਾਰਟੀ ਨੇ ਚੌਵੀ ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਕੇ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਝੋਲੀ ਚ ਪਾਉਣੀ ਹੈ।